ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦੇ 6:30 ਹੋ ਗਏ ਨੇ। ਲਾਈਟ ਵਗ ਗਈ ਸੀ, ਲਾਈਟ ਵਗ ਗਈ ਸੀ, ਹੁਣ ਕੂਲਰ ਚੱਲਿਆ, ਹੁਣ ਤਾਂ ਹੈਗੀ ਸੀਗੀ ਨਾ। ਅੱਜ ਬੱਚਿਆਂ ਨੂੰ ਛੁੱਟੀ ਹੈ ਜੀ, 15 ਅਗਸਤ ਹੈਗੀ ਤੇ ਬੱਚੇ ਹਜੇ ਪਏ ਨੇ। ਸਰਦਾਰ ਜੀ ਹੁਣ ਉੱਠੇ ਨੇ ਕਿਉਂਕਿ ਆਪਣੇ ਮੋਟਰ ਦਾ ਕੰਮ ਚੱਲ ਪਿਆ। ਜਿਹੜੇ ਕੰਮ ਤੋਂ ਡਰਦੇ ਸੀ ਉਹ ਕੰਮ ਹੋ ਗਿਆ, ਮੋਟਰ ਖੜ੍ਹ ਗਈ। ਤੇ ਵਾਹਿਗੁਰੂ ਤੰਦਰੁਸਤੀ ਰੱਖੇ ਸਾਰਿਆਂ ਨੂੰ, ਹੈਨਾ। ਵੱਡੀ ਗੱਲ ਹੈਗੀ ਹੈ ਜੀ ਤੰਦਰੁਸਤੀ ਦੀ। ਚਲੋ ਫਿਰ ਇਹ ਤਾਂ ਹੁਣ 5-7 ਦਿਨ ਲੱਗਣਗੇ ਮੋਟਰ ਤੇ, ਤੇ ਬੋਰ ਤੇ ਕਰਨ ਤੇ। ਹੁਣ ਮੈਂ ਸੁੱਟਣ ਜਾਂਦੀ ਗੋਹਾ। ਸਵੇਰ ਦੀ ਝੜੀ, ਕੱਲ੍ਹ ਦੀ ਝੜੀ ਲੱਗੀ ਹੋਈ ਹੈਗੀ, ਲੱਗਦਾ ਅੱਜ ਵੀ ਆਊਗਾ ਮੀਂਹ। ਗਰਮੀ ਜਿਹੜੀ ਰੱਬ ਨੇ ਬਹੁਤ ਕਰ ਲਈ। ਕੱਲ੍ਹ ਮੀਂਹ ਪੈਣ ਤੋਂ ਬਾਅਦ ਠੰਡ ਸੀਗੀ ਤੇ ਅੱਜ ਫੇਰ ਗਰਮੈਸ਼ ਹੋ ਰਹੀ ਹੈ। ਸਵੇਰ ਪੱਤਾ ਵੀ ਨਹੀਂ ਹਲਦਾ ਕਿਤੇ ਦਰਖਤਾਂ ਦਾ। ਦੇਖੋ ਆਪਣੇ ਵਿਹੜੇ 'ਚ ਕਿੰਨੇ ਦਰਖਤ ਨੇ, ਕੋਈ ਪੱਤਾ ਨਹੀਂ ਹਲਦਾ ਹੈਗਾ। ਗਰਮੀ ਬਹੁਤ ਹੀ ਜ਼ਿਆਦਾ ਪੈ ਰਹੀ ਹੈਗੀ। ਇਸ ਕਾਰਨ ਨਾ, ਇਸ ਕਾਰਨ ਪਸੀਨੋ ਪਸੀਨੀ ਹੋਏ ਰਹਿਣਾ ਸਵੇਰ ਵੇਲੇ। ਹੁਣ ਮੈਂ ਦੁੱਧ ਬਾਅਦ ਸਾਂਭ ਕੇ ਹਟੀ ਸੀਗੀ ਤੇ ਝਾੜੂ ਲਾ ਕੇ ਹਟੀ ਆਂ ਇੱਧਰ ਕਮਰੇ 'ਚ, ਪੱਕੇ ਵਿਹੜੇ 'ਚ। ਇੱਧਰ ਤਾਂ ਗਾਹ ਪਿਆ ਪਿਆ ਦੇਖੋ, ਇੱਧਰ ਤਾਂ ਸੁੱਕੇ ਤੋਂ ਹੀ ਲੱਗੂਗਾ ਝਾੜੂ। ਤੇ ਬਾੜੀ ਆਪਣੀ ਰਮ ਗਈ ਆ, ਮੋਟਰ ਪਾਣੀ ਥੋੜ੍ਹਾ ਦਿੰਦੀ ਸੀ, ਮੀਂਹ ਨਾਲ ਰਮ ਗਈ ਆ ਬਾੜੀ। ਮੀਂਹ ਵੀ 20 ਦਿਨਾਂ ਤੋਂ ਪਿਆ ਗਾ, 15-20 ਦਿਨਾਂ ਤੋਂ, ਹਨਾ। ਤੇ ਅੱਜ ਵੀ ਹੈਗੀ ਆ ਸੰਭਾਵਨਾ, ਰੱਬ ਹੋਇਆ ਪਿਆ ਬੱਦਲ ਰੱਬ ਤੇ। ਤੇ ਬਾਕੀ ਇੱਕ ਭੈਣ ਨੇ ਕਮੈਂਟ ਕੀਤਾ ਸੀ, ਭੈਣ ਮੇਰਾ ਨਾਮ ਬੋਲ ਦਿਓ, ਗੁਰਮੀਤ ਕੌਰ। ਲੋ ਜੀ, ਤੁਹਾਡਾ ਨਾਮ ਬੋਲਤਾ। ਕਹਿੰਦੀ ਭੈਣ, ਕਹਿੰਦੀ ਮੈਂ ਤੁਹਾਡੇ ਹਰ ਰੋਜ਼ ਵੀਡੀਓ ਦੇਖਦੀ ਹਾਂ, ਮੇਰਾ ਨਾਮ ਬੋਲ ਦਿਓ। ਲੋ ਜੀ, ਤੁਹਾਡਾ ਨਾਮ ਬੋਲਤਾ ਗੁਰਮੀਤ ਕੌਰ ਜੀ। ਇਸ ਤਰ੍ਹਾਂ ਵੀਡੀਓ ਦੇਖਦੇ ਰਹੋ, ਲਾਈਕ ਕਮੈਂਟ ਕਰਦੇ ਰਹੋ, ਹਨਾ। ਤੇ ਆਪਾਂ ਬਸ ਹੁਣ ਮੱਝਾਂ ਦੀ ਜਾਲੀ ਚੱਕ ਕੇ ਤੇ ਸਿੱਟਦੇ ਹਾਂ ਗੋਹਾ। ਗੋਹਾ ਸਿੱਟ ਕੇ ਫਿਰ ਆ ਭਾਈ ਆਉਣਗੇ, ਚਾਹ ਪਾਣੀ ਕਰਨਾ ਹੋਊਗਾ। ਚਾਹ ਪਾਣੀ ਕਰਕੇ ਫਿਰ ਹਨਾ, ਸਾਂਭਾਂਗੇ ਆਪਾਂ ਮੱਝਾਂ। ਤੇ ਬਸ ਇਸ ਤਰ੍ਹਾਂ ਰੂਟੀਨ, ਰੋਜ਼ ਦਾ ਰੂਟੀਨ ਆ ਜਿਵੇਂ ਕੰਮਾਂ ਦਾ ਧੰਦੇ ਦਾ, ਥੋੜ੍ਹਾ ਜਿਹਾ ਬਸ ਵੱਧ ਗਿਆ ਮੋਟਰ ਲੱਗਣ ਕਾਰਨ। ਊਂ ਤਾਂ ਆਪਣੇ ਹਰ ਰੋਜ਼ ਉਹੀ ਕੰਮ ਚੱਲਦੇ ਰਹਿਣਗੇ। ਤੇ ਰਾਤ ਭੈਣ ਨੇ ਕਮੈਂਟ ਕੀਤਾ ਸੀ ਵੀਰ ਜੀ ਨੇ ਵੀ ਬਲੌਗ ਨਹੀਂ ਬਣਾਇਆ, ਬਣਾਇਆ ਨਹੀਂ ਸੀ ਬਲੌਗ ਹੇਮਕੁੰਟ ਸਾਹਿਬ?
ਬਣਾਇਆ ਨਹੀਂ ਹੈਗਾ। ਇੱਕ ਪਿਛਲੇ ਸਾਲ ਤਾਂ ਬਣਾਇਆ ਸੀਗਾ ਵਲੌਗ, ਬਣਾਇਆ ਨਹੀਂ ਹੈਗਾ ਤੇ ਵਲੌਗ ਨਹੀਂ ਬਣਾਇਆ। ਹੇਮਕੁੰਟ ਸਾਹਿਬ ਗਏ ਸੀਗੇ ਤੇ ਵਲੌਗ ਨਹੀਂ ਬਣਾਇਆ ਭੈਣੇ। ਤੇ ਚਲੋ ਜੀ, ਆਪਾਂ ਸਿੱਟਦੇ ਹਾਂ ਗੋਹਾ ਕੂੜਾ, ਭਾਂਡੇ, ਜਿਹੜੀ ਆਪਣੀ ਡਿਊਟੀ ਹੈ, ਡਿਊਟੀ ਨਿਭਾਉਣੇ ਆ ਕੰਮਾਂ ਦੀ। ਲੋ ਜੀ, ਟਾਈਮ ਹੈ ਦੁਪਹਿਰ ਦਾ, ਕੰਮ ਜ਼ੋਰਾਂ ਤੇ ਚੱਲਦਾ ਆਪਣਾ ਮੋਟਰ ਦਾ। ਤੁਹਾਨੂੰ ਮੋਟਰ ਵੀ ਦਿਖਾਉਣ ਆਂਗੇ। ਸਰਦਾਰ ਜੀ ਉਧਰ ਬਿਜ਼ੀ ਨੇਗੇ, ਕਿਉਂਕਿ ਮੈਨੂੰ ਬੰਦਿਆਂ 'ਚ ਜਾਣਾ ਔਖਾ ਜਿਹਾ ਲੱਗਦਾ ਹਨਾ। ਕੱਲ੍ਹ ਦਾ ਕੰਮ ਵਧੀਆ ਚੱਲੀ ਜਾਂਦਾ ਗਾ ਹਜੇ ਵਾਹਿਗੁਰੂ ਦੀ ਕਿਰਪਾ ਨਾਲ। ਹੁਣ ਦੁਪਹਿਰ ਦਾ ਟਾਈਮ ਹੋ ਗਿਆ, ਆਪਾਂ ਬਣਾਉਣਾ ਜੀ ਚਟਣੀ। ਚਟਣੀ ਰਗੜੀ ਤੜਕਦੇ ਚਿੱਬੜ, ਲਾਲ ਟਮਾਟਰ, ਪਿਆਜ਼। ਬੀਬੀ ਬਣਾਉਂਦੀ ਜੀ ਰੋਟੀ, ਮੈਂ ਚਟਣੀ ਤੜਕੀ ਆ, ਤੜਕਦੀ ਆਂ ਕੁੱਟ ਕੇ, ਕੁੱਟ ਤਾਂ ਲਈ ਜਾਣੀ ਕਿ। ਤੇ ਚਟਣੀ ਤੜਕ ਕੇ ਮੈਂ ਬਣਾ ਦੂੰਗੀ ਆਹ ਚਾਹ ਚੂਹ ਜੀ। ਤੇ ਮਿਰਚਾਂ ਵਾਲੇ ਲਿਫਾਫੇ ਨੇ। ਇਹ ਹਵਾ ਜੀ, ਇੱਕ ਪੱਖਾ ਲੋਟ ਕਰਾਉਣਾ ਸਾਡੇ ਤਾਂ, ਪਤਾ ਨਹੀਂ ਕੀ ਕਰਾਇਆ ਆ। ਕਦੇ ਤੱਕ ਪੱਖਾ ਖੜ ਜਾਂਦਾ, ਹੁਣ ਰਹਿੰਦੀ ਖੂੰਹਦੀ ਮੋਟਰ ਖੜ ਗਈ। ਤੇ ਕਦੇ ਪੱਖਾ ਖੜ ਗਿਆ, ਕਦੇ ਮੋਟਰ ਖੜ ਗਈ, ਕਦੇ ਕੁਛ ਖੜ ਗਿਆ, ਕਦੇ ਕੁਛ ਖੜ ਗਿਆ। ਪਤਾ ਨਹੀਂ ਕੀ ਗੱਲ ਹੋਈ ਜਾਂਦੀ ਹੈਗੀ, ਇਹ ਪਤਾ ਨਹੀਂ ਲੱਗਦਾ ਕੀ ਕਹਾਣੀ ਬਣਦੀ ਹੈਗੀ। ਚਟਣੀ ਇੰਨੀ ਸਾਰੀ ਰਗੜੀ ਆ ਆਪਾਂ ਨੇ, ਡੋਂਗਾ ਭਰ। ਇੱਕ ਚਮਚਾ ਪਾਵਾਂਗੇ ਆਪਾਂ ਜੀਰੇ ਦਾ। ਤੇ ਕਰ ਦਿਆਂਗੇ ਕੰਮ। ਬਹੁਤ ਆਉਂਦੇ ਚ ਲੂਣ ਵੀ ਹੈ ਨਹੀਂ ਸੀ, ਮੈਂ ਤਾਂ ਹੀ ਲੂਣ ਅੱਜ ਪਾ ਲਈ ਸੀ ਚੱਕ ਕੇ ਮਦਾਨੀ ਚ।
ਹੁਣ ਟਾਈਮ ਕਿੰਨਾ ਹੋ
12:30 ਹੋ ਗਏ ਹੋਣਗੇ ਕਿ ਵੱਧ ਹੋ ਗਿਆ ਉਹ। 12 ਵਜੇ ਤੇ ਮੈਂ ਆਹ ਲੈਤੇ ਨੇਗੇ ਟਮਾਟਰ ਟਮੂਟਰ ਭਾਈ ਤੋਂ ਸਬਜ਼ੀ ਵਾਲੇ ਤੋਂ, ਮੈਨੂੰ ਨਹੀਂ ਪਤਾ। 12 ਵਜੇ ਆਉਂਦਾ ਉਹ ਦੁਬਾਰੇ ਜੱਗੀ ਮੁੜ ਕੇ ਸਬਜ਼ੀ ਵਾਲਾ। ਕਿਉਂ ਹੱਥ ਨਹੀਂ ਨਿਚਲੇ ਰਹੇ? ਕੜਛੀ, ਕੜਛੀ, ਕੜਛੀ ਸੋਟੀ। ਮੈਂ ਲਾ ਲੈਣੀ, ਤੂੰ ਪੈ ਜਾ, ਆਰਾਮ ਕਰ ਲੈ। ਤਾਂ ਬੁਖਾਰ ਚੜ੍ਹਦਾ, 2 ਦਿਨ ਹੋ ਗਏ ਬੀਬੀ। ਮੈਂ ਪਹਿਲਾਂ ਤਾਂ ਨਹੀਂ ਉੱਠੀ, ਮੈਂ ਕਿਹਾ ਫਿਰ ਓਨਾ ਚਿਰ ਹੀ ਖੜਨਾ ਪੈਂਦਾ, ਉਹਦੀ ਪਕਾ ਕੇ ਉਹਦੀ ਖਾ ਲਾਂਗੇ। ਇਹਦੇ ਧਰ ਦੂੰ ਸਲੋ ਕਰਕੇ ਚਾਹ, ਚਟਨੀ ਤੜਕ ਕੇ ਤੇ ਰੋਟੀ ਲਾ ਲਈ। ਕੱਲ੍ਹ ਵੀ ਇਹੀ ਕੀਤਾ ਸੀ ਫਿਰ, ਨਹੀਂ ਬਾਹਲਾ ਚਿਰ ਖੜਾਈ ਰੱਖਦੇ ਨੇਗੇ। ਇਹ ਆਪਾਂ ਓਨਾ ਚਿਰ ਭੁੰਨਾਂਗੇ ਜਿੰਨਾ ਚਿਰ ਆਪਣੀ ਚਟਣੀ ਤੇਲ ਨਹੀਂ ਛੱਡਦੀ। ਤੇਲ 'ਚ ਤੜਕੀ ਆ, ਫਿਰ ਜਦੋਂ ਫੜਾਵਾਂਗੇ ਘਿਓ ਪਾ ਕੇ ਫੜਾ ਦਾਂਗੇ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਲਾਲ ਮਿਰਚ।
ਨੂਣ ਸਵਾਦ ਅਨੁਸਾਰ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ, ਕਾਲੀ ਮਿਰਚ ਨਾਲ ਨਾ ਵਧੀਆ ਟੇਸਟ ਆਉਂਦਾ। ਹੁਣ ਮੈਂ ਦੋ ਦਿਨਾਂ ਦੀ ਇਕੱਠੀ ਰਗੜ ਲਈ ਚਟਣੀ। ਇਹ ਤਾਂ ਥੋੜ੍ਹੀ ਹੋ ਜੂ, ਇਹਦੇ ਵਿੱਚ ਹਜੇ ਨਾ ਪਾਣੀ ਹੈਗਾ, ਪਾਣੀ ਸੁੱਕੂਗਾ, ਤੇਲ ਛੱਡੂਗੀ ਆਪਣੀ ਸਬਜ਼ੀ। ਜਿਹੜੀਆਂ ਹੁਣ ਦੋ ਕੜਛੀਆਂ ਤਿੰਨ ਤੇਲ ਦੀਆਂ ਪਾਈਆਂ ਨੇ ਇਹ 'ਚ, ਉਹ ਛੱਡੂਗੀ, ਪਾਣੀ ਸਾਰਾ ਸੁੱਕ ਜੂ, ਕਿਉਂਕਿ ਪਿਆਜ਼ ਆਪਾਂ ਧੋ ਕੇ, ਛਿੱਲ ਕੇ ਧੋਣੇ ਆਗੇ ਹਨਾ, ਉਦੋਂ ਪਾਣੀ ਵਿੱਚ ਪੈ ਜਾਂਦਾ ਗਾ। ਉੱਤੋਂ ਢੱਕ ਦੇਣਾ, ਉਹ ਛਿੱਟੇ ਪੈ ਕੇ ਕੰਧ ਖਰਾਬ ਹੋਊ, ਨਾ ਆਪਣਾ ਚੁੱਲ੍ਹਾ ਖਰਾਬ ਹੋਊ ਬਿਜਲੀ ਵਾਲਾ। ਤੇ ਆਉਂਦੇ ਜਾਂਦੇ ਕੜਛੀ ਫੇਰ ਦਿਆ ਕਰਾਂਗੇ। ਤਾਂ ਮੈਂ ਲਾ ਲੈਣੀ ਰੋਟੀ। ਵਿੱਚ ਹੀ ਟਮਾਟਰ ਨੇ, ਵਿੱਚ ਹੀ ਸਾਰਾ ਕੁਛ ਮੈਂ ਗ੍ਰਾਈਂਡ ਕਰ ਲਿਆ। ਹਜੇ ਆਪਣੇ ਕੱਪੜੇ ਸੁੱਕੇ ਨਹੀਂ, ਰੱਬ ਵੀ ਬੱਦਲਵਾਈ, ਕਦੇ ਧੁੱਪ ਕੱਢ ਲੈਂਦਾ, ਕਦੇ ਬੱਦਲ ਕਰ ਲੈਂਦਾ। ਹੈਗੀ ਆ ਪਿਛਲੇ ਪਹਿਰ ਰੱਬ ਦਾ ਰੱਖ ਵੀ ਮੀਂਹ ਪਾਊਗਾ, ਐਂ ਪਤਾ ਟਲ ਜੇ। ਕੱਲ੍ਹ ਵਧੀਆ ਪੈ ਗਿਆ ਸੀਗਾ ਤੇ ਫਿਰ ਰੱਬ ਦੇ ਰੰਗ ਦਾ ਆਪਾਂ ਨੂੰ ਕੋਈ ਪਤਾ ਨਹੀਂ ਹਨਾ ਵੀ ਕਿਹੜੇ ਵੇਲੇ ਰੰਗ ਬਦਲ ਲੇ। ਹੁਣ ਗੱਲ ਆ, ਬੰਦੇ ਰੰਗ ਟਾਈਮ ਬਦਲੀ ਜਾਂਦੇ ਨੇ ਤਾਂ ਰੱਬ ਆ ਖੁਦ ਵੀ ਹਨਾ। ਲੋ ਜੀ, ਟਾਈਮ ਹੈ 3:30 ਹੋ ਗਏ, ਆਪਾਂ ਨੇ ਸਬਜ਼ੀ ਧਰ ਦਿੱਤੀ ਹੈ। 4 ਵਜੇ ਨੂੰ ਸਬਜ਼ੀ ਆਪਣੀ ਬਣ ਜੂਗੀ, ਕਿਉਂਕਿ ਫਿਰ ਆਪਾਂ 4 ਵਾਲੀ ਚਾਹ ਕਰਾਂਗੇ, ਜਦੋਂ ਆਪਣੇ ਘਰੇ ਕੰਮ ਚੱਲਦਾ ਹੋਵੇ ਹਨਾ। ਫਿਰ ਇਸ ਤਰ੍ਹਾਂ ਹੀ ਆ। ਦੇਖੋ, ਸਬਜ਼ੀ ਬਣਾਵਾਂਗੇ ਆਪਾਂ ਅੱਜ ਆਲੂ ਬੜੀ। ਤੇ ਮੈਂ ਕਿਹਾ ਕੱਲ੍ਹ ਕੱਦੂ ਸੀ, ਸਵੇਰੇ ਤੋਰੀਆਂ ਸੀ, ਤੇ ਕੱਲ੍ਹ ਤੋਰੀਆਂ ਸੀ, ਪਰਸੋਂ ਕੱਦੂ ਸੀ, ਅੱਜ ਬਣਾ ਲਈਆਂ ਬੜੀਆਂ। ਤੋਰੀਆਂ ਤੇ ਕੱਦੂ ਤੇ ਇੱਕੋ ਹੀ ਗੱਲ ਹੁੰਦੀ ਹੈ ਹਨਾ, ਚਾਹੇ ਤੋਰੀਆਂ ਖਾ ਲਾ, ਚਾਹੇ ਕੱਦੂ ਖਾ ਲਾ। ਤੇ ਮੱਝਾਂ ਹਜੇ ਬੰਨ੍ਹਣ ਵਾਲੀਆਂ ਨੇ, ਮੈਂ ਖੜੀਆਂ ਕਰਕੇ ਆਉਣੀ ਆ ਪਹਿਲਾਂ ਉਹਨਾਂ ਨੂੰ। ਹਾਂ, ਹਾਂ, ਹੋ ਜਾ ਖੜੀਆਂ, ਫਿਰ ਆਪਾਂ ਬੰਨਾਂਗੇ ਖੜੀਆਂ ਕਰਕੇ, ਕਿਉਂਕਿ ਬਾਥਰੂਮ ਗੋਹਾ ਗੂਹਾ ਕਰ ਲੈਣਗੀਆਂ ਬਾਹਰੇ, ਅੰਦਰ ਤਾਂ ਨਹੀਂ ਕਰ ਹੀ ਦੇਣਾ ਇਹਨਾਂ ਨੇ, ਹਨਾ। ਖੜੀ ਖੜੀ।
ਪਕੜੀ ਹੁਣ ਦੋਵੇਂ ਝੋਟੇ ਜੀ। ਇਧਰ ਕਿਵੇਂ ਗਾਹ ਪਾਇਆ ਗਾ, ਅੱਜ ਮੈਂ ਸ਼ੈੱਡ ਦੇ ਵਿੱਚ ਆਈ ਨਹੀਂ। ਹੰਭ ਜਾਣੇ ਆਂਗੇ ਹਨਾ, ਤੇ ਚਾਰ ਜਣੇ ਨੇ, ਚਾਰ ਜਣਿਆਂ ਨਾਲ ਹੀ ਬਸ ਚਾਹ ਕਰ ਲੈ, ਰੋਟੀ ਕਰ ਲੈ। ਸਵੇਰ ਦੀ ਰੋਟੀ ਪਹਿਲਾਂ ਸਵੇਰੇ ਆਉਂਦਿਆਂ ਨੂੰ ਚਾਹ ਕਰਦੇ ਆ, ਫਿਰ ਰੋਟੀ ਹੋ ਜਾਂਦੀ ਹੈ, ਫਿਰ 10 ਵਾਲੀ ਚਾਹ ਹੋ ਜਾਂਦੀ ਹੈ, ਫਿਰ ਦੁਪਹਿਰ ਦੀ ਰੋਟੀ ਚਾਹ ਹੋ ਜਾਂਦੀ ਹੈ। ਹੁਣ ਸਬਜ਼ੀ ਬਣਾਈ ਹੈ, ਫਿਰ ਹੁਣ 4 ਵਜੇ ਚਾਹ ਬਣਾਉਂਗੀ, ਚਾਹ ਤੋਂ ਬਾਅਦ ਕੜਾਹੀ ਬਣਾਉਂਗੀ, ਐਂ ਹੋ ਜਾਂਦਾ ਹਨਾ। ਤੇ ਤਾਂ ਹੀ ਮੈਂ ਸਬਜ਼ੀ ਸੁਬਜ਼ੀ ਸੁਨੇਹਾ ਬਣਾ ਲੈਣੀ ਆ। ਇਹ ਤੋਂ ਬਾਅਦ ਚਾਹ ਬਣਾ ਕੇ ਕੜਾਹੀ ਧਰ ਦੂੰਗੀ। ਬਸ ਚੌਲ ਚੂਲ ਭਿਉਣੀ ਆਂਗੀ, ਸਮਾਰਦੀ ਆਂਗੀ। ਮੱਝਾਂ ਬਾਹਰ ਖੜੀਆਂ ਕਰ ਆਈ, ਅੱਧੇ ਘੰਟੇ ਨੂੰ ਬੰਨ੍ਹ ਆਉਂਗੀ। ਬਾਅਦ ਦੇ ਵਿੱਚ ਮੈਂ ਇਹਨੇ ਚੌਲ ਚੂਲ ਸਮਾਰ ਲੈਣੀ ਆਂਗੀ। ਇੱਧਰ ਬੀਬੀ ਮਾਰਦੀ ਹੈ ਜੀ ਤੈਅ ਕੱਪੜਿਆਂ ਦੀ। ਗਰਮੀ ਤੌਬਾ ਤੌਬਾ। ਇੱਧਰ ਲੱਗਦੀ ਆ ਆਪਣੀ ਮੋਟਰ, ਚਾਚੇ ਕੇ ਘਰੋਂ ਪਾਣੀ ਪਾਈਪ ਆਉਂਦੀ ਆ, ਚਾਚੇ ਕੇ ਘਰੋਂ ਆਉਂਦਾ ਪਾਣੀ। ਉਹ ਖੜੇ ਨੇ ਸਰਦਾਰ ਜੀ। ਚਾਚੇ ਘਰੋਂ ਖੜੇ ਨੇ।
ਜਾਂਦਾ ਜਾਂਦਾ ਗਿਆ ਗਿਆ। ਮੋਟਰ ਲਾ ਰਹੇ ਨੇ ਭਾਈ ਮੁੰਡੇ ਸਾਡੇ। ਚਾਬੀ ਨਹੀਂ ਹੋਣੀ, ਉਧਰ ਹੁੱਕ ਲਿਆਏ ਆ। ਲੱਗ ਰਹੀ ਆ ਮੋਟਰ। ਆ ਗਿਆ, ਆ ਗਿਆ ਮੈਂ। ਇੱਥੇ ਖੜੇ ਨੇ ਪਾਈਪ, ਇੱਧਰ ਆਈ ਜਾਂਦਾ ਕੰਮ। ਉੱਤੇ ਬਹਿ ਜਾ। ਲੈ ਬਾਈ ਲੈ, ਆ ਤੇ ਸਾਡਾ ਮਿਸਤਰੀ ਇੱਧਰ ਬੈਠਾ ਹੈ ਸਰਪੰਚ। ਇਹ ਮੋਟਰ ਦੀ ਰਾਖੀ ਬੈਠਾ ਹੈ।
ਗੁਰਸੇਵ ਸਿੰਘ ਹੈ ਸਾਡਾ, ਗੁਰਸੇਵ ਸਿੰਘ।
ਹਾਂ, ਮਿਸਤਰੀ ਕੀ ਹੈ ਮਿਸਤਰੀ ਦਾ? ਗੁਰਸੇਵ ਸਿੰਘ। ਠੀਕ ਹੈ ਭਾਈ, ਉੱਤੇ ਸ਼ਿਕੰਜੇ ਦੇ ਮਿਸਤਰੀਆ।
ਹਾਂਜੀ।
ਕਿਉਂ, ਠੀਕ ਚੱਲਦਾ ਹੈ?
ਵਧੀਆ ਚੱਲੀ ਜਾਂਦੀ ਹੈ।
ਵਧੀਆ ਚੱਲੀ ਜਾਂਦੀ ਹੈ।
ਹਾਂ, ਵਧੀਆ ਚੱਲੀ ਜਾਂਦਾ ਕੰਮ।
ਕਿੰਨਵੀਂ ਮੋਟਰ ਆ ਤੇਰੀ? ਪੰਜਵੀਂ ਹੈ ਦਿਆਲਗੜ੍ਹ ਚ। ਠੀਕ ਆ, ਠੀਕ ਆ, ਠੀਕ ਆ। ਗੱਲਾਂ ਮਾਰੀ ਜਾਂਦੇ ਨੇ। ਚਲਾਓ, ਚਲਾਓ, ਲਵਾ ਲਵਾ।
ਆਪਾਂ ਹੁਣ ਤੇ ਮੋਟਰ ਲੱਗਦੀ ਆ ਆਪਣੇ।
ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ ਤੇ ਇੱਧਰ ਧਰਿਆ ਹੋਇਆਗਾ ਆਪਣਾ ਦੁੱਧ, ਬਾਲੀ ਦੇਣ ਨੂੰ ਗੁਰਮਨ ਖੜਾਈ ਹੈਗੀ।
ਮੇਰੀ ਵੀਡੀਓ ਨਾ ਬਣਾ ਬਈ।
ਤੇ ਇੱਧਰ ਗੁਰਮਨ ਖੜਾਈ ਹੈ ਬਾਲੀ ਦੇਣ ਨੂੰ। ਤੇ ਬਾਕੀ ਕੰਮ ਧੰਦੇ ਆਪਣੇ ਹੋ ਗਏ ਨੇਗੇ, ਤਕਰੀਬਨ ਸਾਰੇ ਹੋ ਗਏ। ਤੁਹਾਨੂੰ ਦਿਖਾਉਣਾ, ਦੇਖੋ ਮੋਟਰ ਕਾਰੀ ਲੱਗਦੀ ਹੈ ਨਾ, ਵਿਹੜਾ ਹੀ ਪੱਟਿਆ ਗਿਆ ਮੀਂਹ ਪਿਆ ਕਰਕੇ। ਦੇਖੋ ਕੀ ਹਾਲਤ ਵਿਹੜੇ ਦੀ ਹੋ ਗਈ। ਇਧਰੋਂ ਤਕਰੀਬਨ ਆਪਾਂ ਨੇ ਸਾਰੇ ਕੰਮ ਕਰ ਲਏ ਨੇਗੇ, 6:45 ਹੋ ਗਏ। ਇਸ ਤਰ੍ਹਾਂ ਮੀਂਹ ਜਿਹਾ ਪਿਆ ਕਰਕੇ ਮਸਰੀ ਜੀ ਨਾ ਫੇਰ ਹੋ ਗਈ। ਆਪਾਂ ਨੇ ਜਾਲੀ ਸੁੱਟ ਦਿੱਤੀ ਆ ਮੱਝਾਂ ਵਾਲੀ। ਮੱਝਾਂ ਦੋ ਖੜੀਆਂ ਨੇ ਵਿੱਚ, ਦੋ ਆ ਬੈਠੀਆਂ ਨੇ, ਦੋ ਆ ਕੱਟੀਆਂ ਜਿਹੀਆਂ ਖੜੀਆਂ ਨੇ, ਬਾਕੀ ਕੱਟੀਆਂ ਬੈਠੀਆਂ ਨੇਗੀਆਂ। ਦੋ ਕੱਟੀਆਂ ਬੈਠੀਆਂ ਨੇ, ਦੋ ਮੈਸਾਂ। ਅੱਧੇ ਪਸ਼ੂ ਬੈਠੇ ਨੇ, ਅੱਧੇ ਖੜੇ ਨੇ। ਅੱਠ ਪਸ਼ੂ ਨੇ ਆਪਣੇ, ਦੋ ਮੱਝਾਂ ਸੂਣ ਵਾਲੀਆਂ ਨੇ ਹਜੇ। ਇੱਕ ਦਾ ਮਹੀਨਾ ਰਹਿ ਗਿਆ, ਇੱਕ ਦੇ 15 ਦਿਨ ਰਹਿ ਗਏ। ਉਹ 15-15 ਦਿਨਾਂ ਦੇ ਫਰਕ ਨਾਲ ਸੂਣਗੀਆਂ। ਵਾਹਿਗੁਰੂ ਤੰਦਰੁਸਤੀ ਰੱਖੇ, ਸਭ ਤੋਂ ਵੱਡੀ ਤੰਦਰੁਸਤੀ ਹੈ ਜੀ। ਲੋ ਜੀ, ਇਸ ਤਰ੍ਹਾਂ ਦਾ ਵਿਊ ਹੈਗਾ। ਹਾਂ, ਮੋਟਰ ਲੱਗਦੀ ਹੈ। ਮੋਟਰ 'ਚ ਜਿਹੜਾ ਪਾਣੀ ਵਰਤਦੇ ਆ, ਉਹ ਪੈਂਦਾ ਚਾਚੇ ਕੇ ਘਰੋਂ, ਤੇ ਚਾਚੇ ਕੇ ਘਰੋਂ ਪੈਂਦਾ ਗਾ ਉਹ ਪਾਣੀ। ਹੋਰ ਸਰਦਾਰ ਜੀ ਚਾਚੇ ਕੇ ਘਰੇ ਮੋਟਰ ਬੰਦ ਕਰਨ ਗਏ ਹੋਣਗੇ ਹੁਣ। ਕੋਠੇ ਤੇ ਆ ਗਈ ਸੀ ਮੈਂ ਹੁਣ, ਮੈਂ ਕਿਹਾ ਦੇਖਦੀ ਹਾਂ, ਕੋਠੇ ਉਤਰੀ ਦੇਖਦੀ ਹਾਂ ਵੀ ਕਿੰਨੀ ਕੁ ਆਪਣੀ ਮੋਟਰ ਲੱਗ ਗਈ। ਇਸ ਕਿਤਾਬਾਂ ਸੁਖਮਨ ਹੋਰੀਆਂ ਪੜ੍ਹਦੀਆਂ ਹੋਣਗੀਆਂ। ਇੱਧਰਲਾ ਬਾਰ ਖੋਲ੍ਹ ਕੇ ਦੇਖਦੇ ਹਾਂ ਹੁਣ। ਭਾਜਨੋ ਭੈਣ ਕੀ ਕਰਦੀ ਆ? ਭਾਜਨੋ ਭੈਣ, ਭਾਜਨੋ ਪੇਕੀ, ਭਾਜਨੋ, ਭਾਜਨੋ ਉਰੇ ਭਾਜਨ ਕਹਿਣੇ। ਮੱਝ ਸਿੰਗਾਂ 'ਚ ਟੰਬੇ ਚੱਕੀ ਜਾਂਦੀ ਉਹਨਾਂ ਦੀ। ਚਾਚਾ ਤੇ ਹੋਰ ਮੈਂਬਰ ਬੈਠਾ। ਸਾਰੇ ਦੁੱਧ ਪਾਉਣ ਜਾਂਦੇ ਨੇ ਹੁਣ। ਸਰਦਾਰ ਜੀ ਪਾ ਕੇ ਆਉਣਗੇ, ਚੋਇਆ ਪਿਆ। ਭਾਜਨ ਭੈਣ ਨੇ ਵੀ ਕੱਢ ਲਈਆਂ ਧਾਰਾਂ, ਦੁੱਧ ਵੀ ਪਾਈ ਆਉਂਦੇ ਨੇ ਤਾਂ ਬਾਬਾ ਜੀ ਦੁੱਧ ਪਾਉਣ।
ਲਾਤੀ ਪਾਈਪ ਵੀ ਰਾਤ ਨੂੰ ਕੁਛ ਚੱਕ ਕੇ ਨਾ ਲੈ ਜਾਵੇ ਬਾਹਰ ਚੋਂ। ਮਾਸੀ ਦੀਂਹਦੀ ਨਹੀਂ ਕਿਤੇ। ਆ ਜਾ, ਆ ਜਾ, ਆ ਜਾ। ਇਹਦੇ ਬੱਸ ਨਹੀਂ ਚੱਲਦੀ। ਬੂ ਕਿਵੇਂ ਛਾਲਾਂ ਮਾਰਦਾ ਦੇਖ। ਬੂ ਤਾਂ ਜਾਣਾ ਉੱਤੇ ਨਾ ਮਾਰੀਂ ਛਾਲ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ ਤੇ ਜੋ ਧੂਫ ਲਾਉਣੇ ਨਹਾਉਣੇ ਆਂਗੇ ਤੇ ਟਾਈਮ ਆ ਜਿਹੜਾ 7 ਵੱਜ ਗਏ ਨੇ ਹੁਣ। ਤੇ ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।